ਹੈ ਓਏ, ਆ ਜਿੰਦਰ ਕੇ ਕਿੱਧਰ ਟਰਾਲੀਆਂ ਲਾਈ ਖੜੇ ਆ? ਹਾਂ ਓਏ, ਝੋਨਾ ਵੱਢਦੇ ਹੋਣੇ। ਐਂ ਕਰਦੇ ਆ, ਕੋਲੇ ਚੱਲਦੇ ਇਹਨਾਂ ਦੇ, ਚਾਰ ਮਾਰਦੇ ਆ ਪੰਪ। ਪਾਡੇ ਹੈਗਾ ਤਿੜ ਜਾਣਗੇ ਹੱਥ ਦਾ, ਖਾਣ ਪੀਣ ਦਾ ਹੱਲ ਤਾਂ ਕਰੀਏ। ਹੂੰ, ਵੱਢਦੇ ਆ ਅੱਜ ਓਏ।
ਹੋਰ ਯਾਰ, ਮੌਸਮ ਜਿਹਾ ਖਰਾਬ ਦੱਸਦੇ, ਮੈਂ ਕਿਹਾ ਵੱਢ ਲਗੇ।
ਨਹੀਂ ਨਹੀਂ, ਗੱਲ ਤੇਰੀ ਸਹੀ ਆ ਜਿੰਦਰਾ, ਮੰਨਣ ਵਾਲੀ ਗੱਲ ਹੈ। ਝੋਨਾ ਬਈ ਤੇਰਾ ਇੱਕ ਨੰਬਰ ਆ, ਭੁੱਖ ਲੈਂਦੀ ਆ ਪੁੱਤਾਂ ਦੀ ਵੇਖ ਕੇ।
ਮਗਰੋਂ ਠੰਡ ਜੀ ਪੈ ਗਈ ਸੀ ਨਾ, ਤਾਂ ਕਰਕੇ ਵਧੀਆ ਬਣ ਗਏ ਸਾਰੇ ਝੋਨੇ ਮੀਂਹ ਜੇ ਨਾ।
ਬੀਬੂ ਝਾੜ ਲਿਆ ਹੁਣ?
ਨਹੀਂ ਯਾਰ, ਬੀਜ ਨਹੀਂ ਝਾੜਿਆ ਯਾਰ।
ਤੇ ਫੇਰ ਕੀ ਕਰੇਗਾ?
ਉਹ ਜਾਂ ਤਾਂ ਐ ਕਰਾਂਗੇ ਮੁੱਲ ਲੈ ਆਵਾਂਗੇ, ਜਾਂ ਜਦੋਂ ਮਸ਼ੀਨ ਚੱਲੀ ਨਾ ਤੋਬਰੇ ਜੇ ਮੂਹਰੇ ਗੱਟਾ ਕਰ ਦਾਂਗੇ, ਇਹੀ ਰੱਖ ਲਾਂਗੇ ਯਾਰ।
ਉਹ ਜਾ ਯਾਰ, ਕਮਲਾ ਹੋਇਆ, ਮੁੱਲ ਦੇ ਬੀਆਂ ਚ ਕੀ ਆ? ਐਤਕੀ ਕਿੰਨੀ ਠੱਗੀ ਵੱਜੀ ਆ ਮੁੱਲ ਦੇ ਬੀਆਂ ਚ। ਬਾਕੀ ਤੋਬਰੇ ਮੂਹਰੋਂ ਪਾਏਗਾ ਤਾਂ ਵਾਧਮਾ ਘਟਮਾ ਬੂਟਾ ਉਵੇਂ ਵਿੱਚ ਆ ਜਾਂਦਾ। ਤੇ ਆਪਾਂ ਐਂ ਕਰਦੇ ਆ, ਤੁਹਾਡੇ ਮਸ਼ੀਨ ਕਿਹਦੀ ਲੱਗਣੀ ਆ?
ਸੁੱਖੀ ਕੀ ਆਉਣੀ ਆ।
ਓਏ ਉਹ ਤਾਂ ਦੋ ਘੰਟੇ ਨਹੀਂ ਆਉਂਦੇ, ਚਾਰ ਕਿੱਲੇ ਵਾਹਣ ਪਿਆ ਮੂਹਰੇ ਉਹਨਾਂ ਦੇ। ਤੂੰ ਐਂ ਕਰ, ਸੋਡੇ ਵਾਲੇ ਨੂੰ ਫੋਨ ਲਾ, ਉਹਨਾਂ ਕਾ ਘਰੋਂ ਡਰਮ ਚੱਕ ਲਿਆ ਤੇ ਆਪਾਂ ਝੋਨਾ ਹੱਥੀਂ ਝਾੜਦੇ ਆ, ਨਾਲੇ ਮੈਂ ਦਸ ਕਿਲੋ ਲੈ ਜੂ ਵਿੱਚੋਂ।
ਚਲ ਐਂ ਕਰ ਲੈਂਦੇ ਆ।
ਤੇ ਹੋਰ।
ਹੈਲੋ।
ਹਾਂ।
ਭਾਈ ਐਂ ਕਰ ਕਰੋ, ਇੱਕ ਡਰਮ ਤੇ ਦੋ ਪੱਲੀਆਂ ਲਿਆ ਚੰਗਾ, ਆਪਾਂ ਬੀਜ ਝਾੜ ਲਗੇ, ਮਸ਼ੀਨ ਤਾਂ ਇਹ ਦੋ ਘੰਟੇ ਨਹੀਂ ਆਉਂਦੀ।
ਹੱਥੀ ਝਾੜਨਾ ਹੁਣ?
ਹਾਂ ਹਾਂ, ਤੇ ਇੱਕ ਗੱਟਾ ਲਈ ਚੰਗਾ।
ਠੀਕ ਆ ਠੀਕ ਆ।
ਓਏ ਇੱਕ ਗੱਟਾ ਮੇਰਾ ਵੀ ਕਹਿ ਦੇ।
ਉਹ ਚੱਲ ਐਂ ਕਰੀ, ਦੋ ਗੱਟੇ ਲਈ ਯਾਰ, ਧੀਰੇ ਨੇ ਵੀ ਲਿਆਣਾ ਗਾ ਦਸ ਕਿਲੋ ਵੀ।
ਓ ਯਾਰ ਇਹਨੂੰ ਮਲੰਗ ਨੂੰ ਕਿੱਧਰ ਕੋਲੇ ਭਾਈ ਬੈਠਾ, ਚੜਾਈ ਖੜਾ ਤੇਰੇ ਨਾਲ ਵੀ ਇਹ।
ਉਹ ਚੱਲ ਕੋਈ ਨਾ, ਲੈ ਆਈ, ਚੜਾਊਗਾ ਨਾਲ ਲੱਗ ਜੂ ਕਹਿੰਦਾ।
ਠੀਕ ਆ।
ਓਏ ਆਉਂਦਾ?
ਆਉਂਦਾ ਉਹ ਤਾਂ। ਐਂ ਕਰ, ਦਾਤੀਆਂ ਤਾਂ ਆਪਣੇ ਕੋਲ ਪੰਗਾ ਹੀ ਆਪਾਂ ਨੂੰ ਜੇ ਝੋਨਾ ਵੱਢ ਲਗੇ।
ਉਹ ਦਾਤੀ ਤਾਂ ਚੱਕ ਲਾਂਗੇ ਹੱਥ 'ਚ, ਮੈਨੂੰ ਪਤਾ, ਪਰ ਹੱਥ ਤਾਂ ਕਿਸੇ ਚੀਜ਼ ਨਹੀਂ ਚੱਲਣਗੇ।
ਓਏ ਆ ਮੋਟਰਸਾਈਕਲ ਪਈ ਯਾਰ ਖਾਲਾ।
ਇੱਥੇ ਮੱਖਣ ਬਣਦਾ ਤੇਰੀ ਆ ਗੱਲ ਤੇ।
ਓਏ ਇੱਥੇ ਝੋਨਾ ਚੰਗਾ, ਇੱਥੋਂ ਜੇ ਝਾੜ ਲੈਨੇ ਆ। ਮੇਰੀ ਗੱਲ ਸੁਣ, ਇੱਕ ਤਾਂ ਜਮਾਂ ਜਿਹੜੇ ਛੋਟੇ ਬੂਟੇ ਉਹ ਨਹੀਂ ਵੱਢਣੇ ਆਪਾਂ, ਤੇ ਇੱਕ ਵਧੇ ਬੂਟੇ ਉਹ ਨਾ ਵੱਢੀ ਚੰਗਾ, ਮੁੜ ਕੇ ਬੀਜ ਖਰਾਬ ਹੋ ਜੂ।
ਠੀਕ ਹੈ ਜਿੰਦਰਾ ਓਏ, ਬਣੀ ਨਹੀਂ ਗੱਲ ਯਾਰ। ਐਂ ਕਰ, ਸੋਡੇ ਵਾਲੇ ਤੋਂ ਨਾ ਕੋਕ ਦੀ ਬੋਤਲ ਮੰਗਾ, ਮਾਲ ਫੇਰ ਹੀ ਵਾਲਾ ਜਾ ਮਾਰੂਗਾ।
ਉਹ ਹਜੇ ਬੂਟੇ ਨੂੰ ਤਾਂ ਹੱਥ ਪਾਇਆ ਯਾਰ।
ਉਹ ਯਾਰ ਇੱਥੋਂ ਫੇਰ ਮੋੜਾਂਗੇ, ਫੇਰ ਗੇੜਾ ਵੱਜੂ, ਤਾਂ ਹੁਣ ਤਾਂ ਉਹਨੇ ਆਉਣਾ ਹੀ ਆ, ਨਾਲ ਫੜੀ ਆਊ ਬੋਤਲ।
ਚੱਲ ਯਾਰ ਠੀਕ। ਹੈਲੋ।
ਉਹ ਬਾਹਰ ਡਰਮ ਚੱਕ ਲਿਆ, ਤੁਰਨ ਹੀ ਲੱਗਿਆ ਕਰੋ।
ਓਏ ਐਂ ਕਰੀ ਯਾਰ, ਇੱਥੇ ਦੋ ਲੀਟਰ ਨਾ ਕੋਕ ਦੀ ਬੋਤਲ ਫੜ ਲਈ ਯਾਰ, ਧੀਰਾ ਮੰਗਦਾਗਾ।
ਓ ਯਾਰ ਇਹ ਤੋਂ ਕਿੱਧਰ ਸੇੜ ਲੈਣ ਨੂੰ, ਅੱਜ ਮਹਿੰਗਾ ਪਊ।
ਉਹ ਚੱਲ ਕੁਛ ਨਹੀਂ ਹੁੰਦਾ, ਮੈਂ ਵੀ ਘੁੱਟ ਕੇ ਪੀ ਲੂੰ।
ਠੀਕ ਆ।
ਲਿਆਉਂਦਾ?
ਹਾਂ ਹਾਂ। ਉਹ ਕਿੱਧਰ ਚੱਲ ਪਿਆ?
ਓਏ ਆ ਜਾ, ਹੁਣ ਕੋਕ ਪੀ ਕੇ ਹੀ ਲੱਗਾਂਗੇ। ਆ ਜਾ, ਦੋ ਮਿੰਟ ਹੋਰ ਲੱਗ ਜਾਣਗੇ।
ਆ ਹੀ ਗਿਆ ਸਾਡੇ ਵਾਲਾ।
ਲੈ ਕੋਕ ਫੜਾ ਯਾਰ ਕੋਕ।
ਓਏ ਕੋਕ ਨੂੰ ਐ ਪੈ ਗਿਆ ਜਿਵੇਂ ਭੇਡ ਗੰਦ ਨੂੰ ਪੈਂਦੀ ਹੁੰਦੀ ਆ, ਪਹਿਲਾਂ ਡਰਮ ਤਾਂ ਲਵਾ ਲਓ।
ਉਹ ਤੁਰ ਕੇ ਆ ਗਿਆ, ਮੋਟਰਸਾਈਕਲ ਲੈ ਆਉਂਦਾ।
ਮੋਟਰਸਾਈਕਲ ਤੇ ਤੂੰ ਅੱਗ ਲਾਈ ਬੈਠਾ, ਠੱਲੀ ਬੈਠਾ, ਤੁਰ ਕੇ ਹੀ ਆਉਣਾ ਸੀ, ਹੋਰ ਮੈਂ ਜਹਾਜ਼ ਤੇ ਆਉਂਦਾ। ਖਣੀ ਝਾੜਨਾ ਪੰਜ ਕਿਲੋ ਖਣੀ ਨਹੀਂ, ਮੇਰੀਆਂ ਲੱਤਾਂ ਕਢਾ ਦੀਆਂ। ਓਏ ਤੁਸੀਂ ਵੱਡੋ ਉਹਨੇ, ਮੈਂ ਚੱਲਦਾ ਘਰੇ, ਘਰੇ ਪੱਠੇ ਪਾਉਣ ਵਾਲੇ ਪਏ ਆ ਤੇ ਮਸ਼ੀਨ ਆਉਂਦੀ ਹੂ, ਫੇਰ ਮਾਰਦਾ ਗੇੜਾ ਤੁਹਾਡੇ ਕੋਲ ਮੈਂ।
ਉਹ ਐਂ ਕਰ, ਲੱਗਦੇ ਹੱਥ ਨਾਲ ਚਾਹ ਦੀ ਬੋਤਲ ਵੀ ਭਰਾ ਹੀ ਲਿਆ ਯਾਰ।
ਓਏ ਹੁਣ ਤਾਂ ਭਰਾਵਾ ਕੋਕ ਲਿਆ ਕੇ ਦਿੱਤਾ, ਚਾਹ ਕੀ ਕਰਨੀ ਆ?
ਉਹ ਯਾਰ ਅਸਲ 'ਚ ਨਾ ਅਸੀਂ ਦੋ ਕਾਰਡ ਲਾ ਲਏ ਬਾਈ ਭੁੱਕੀ ਦੇ, ਤੇ ਜਿਹੜਾ ਕੋਕ ਆ ਇਹਦਾ ਕੇਰਾਂ ਵਾਲਾ ਜਾਂ ਝੱਗ ਜੀ ਬਣਾ ਕੇ ਫੇਰ ਬਹਿ ਜਾਣਾ। ਜਿਹੜੀ ਚਾਹ ਇਹਨੇ ਹੌਲੀ ਹੌਲੀ ਹੱਥਾਂ ਤਾਈਂ ਧੱਕੇ ਜੇ ਮਾਰੇ ਹੀ ਆਉਣੇ ਆ।
ਓ ਯਾਰ ਮੈਂ ਹੋਰ ਵੀ ਕੰਮ ਕਰਨੇ ਆ, ਹੱਥ ਨੇ ਮੰਡੀ 'ਚ ਵੀ ਜਾਣਾ ਮੁੜ ਕੇ।
ਉਹ ਯਾਰ ਤੈਨੂੰ ਹੱਥ ਨੇ ਮੰਡੀ 'ਚ ਜਾਣ ਦੀ ਕੀ ਲੋੜ ਹੈ? ਹੈਂ ਤੂੰ ਐਂ ਕਰੀ, ਅਸੀਂ ਟਰਾਲੀਆਂ ਆਪੇ ਲੈ ਜਾਂਗੇ ਮੰਡੀ, ਝੋਨੇ ਕੋਲੇ ਵੀ ਅਸੀਂ ਆਪੇ ਪੈ ਜਾਂਗੇ। ਤੂੰ ਕੀ ਕਰਨਾ, ਡੂਢ ਬੋਤਲ ਸ਼ਰਾਬ ਦੀ ਲਈ, ਅੱਧਾ ਕਿਲੋ ਚਿੱਲੀ ਪੈਕ ਕਰਾਣੀ, ਬੇਫਿਕਰ ਹੋ ਜੀ ਬਸ।
ਉਹ ਤੈਨੂੰ ਝੋਨਾ ਝਾੜਨ ਦੀ ਰਾਇ ਕਿਹਨੇ ਦਿੱਤੀ ਸੀ?
ਓਏ ਇਹ ਨਹੀਂ ਦਿੱਤੀ ਸੀ।
ਇਹਨੂੰ ਤੂੰ ਸੱਦਿਆ ਸੀ?
ਨਾ ਯਾਰ, ਇਹ ਤਾਂ ਆਪਦੀ ਆਪ ਹੀ ਆਇਆ।
ਮੇਰਾ ਵੀਰ ਫਿਰ ਆਪਦੀ ਆਪ ਹੀ ਘਰੇ ਜਾਂਦਾ ਰਿਹਾ ਠੰਡੇ ਠੰਡੇ।
ਕਿਉਂ ਹੁਣ ਕੀ ਹੋ ਗਿਆ?
ਉਹ ਪਾਈਆ ਭੁੱਕੀ ਖਾ ਗਿਆ ਹੋਏਗਾ, ਉੱਤੋਂ ਦੀ ਕੋਕ ਪੀ ਗਿਆ, ਦਸ ਕਿਲੋ ਤੂੰ ਝੋਨਾ ਮੰਗਦਾ, ਹੱਥ ਨੇ ਇਹ ਦਾਰੂ ਤੇ ਤੂੰ ਚਿੱਲੀ ਭਾਲਦਾ।
ਉਹ ਯਾਰ ਤੂੰ ਤਾਂ ਐ ਖਰਚੇ ਗਣਾਈ ਜਾਂਦਾ, ਤੇ ਜੇ ਵੀਹ ਮੁੱਲ ਦਾ ਲਿਆਉਣਾ ਪੈ ਜਾਂਦਾ ਉਹ ਤੇ ਵੀ ਤੇਰੇ ਪੈਸੇ ਲੱਗਣੇ ਹੀ ਸੀ।
ਉਹ ਬੀਜ ਦਾ ਭਰਾਵਾ ਮੁੱਲ ਲਿਆਉਣਾ ਸੀ ਮੰਡੀੋਂ ਪੰਜਾਹ ਕਿਲੋ, ਤੂੰ ਤਾਂ ਹੱਥਾਂ ਨੂੰ ਖਾ ਜਾਏਗਾ ਕੁਆਂਟਲ ਝੋਨੇ ਦੇ ਪੈਸੇ। ਉਰੇ ਫੜਾ ਓਏ ਦਾਤੀ, ਅਸੀਂ ਨਹੀਂ ਝਾੜਨਾ, ਠੰਡੇ ਠੰਡੇ ਪਹੁੰਚ ਘਰੇ। ਤੂੰ ਵੀ ਰੱਖ ਦਾਤੀ ਓਏ, ਤੇਰੀ ਵੀ ਨਾਲ ਜੀਭ ਮੁੱਦਦੀ ਰਹਿੰਦੀ ਐ ਬਹਾਨੇ ਨਾਲ।